ਪਾਤਸ਼ਾਹ ਉਹਨੂੰ ਕਹਿੰਦੇ ਨੇ ਕਿ ਲਿਆ ਭਾਈ, ਦੇ ਇੱਧਰ, ਇੱਕ ਇੱਕ ਪੈਸੇ ਦੀ ਲੋੜ ਹੈ, ਤੇਰਾ ਪੈਸਾ ਵੀ ਸੇਵਾ 'ਚ ਲਗਾਵਾਂਗੇ, ਕੋਈ ਸਮਾਨ ਆ ਜਾਊਗਾ, ਮਜ਼ਦੂਰਾਂ ਨੂੰ ਪੈਸੇ ਦਿੱਤੇ ਜਾਣਗੇ। ਪਾਤਸ਼ਾਹ ਉਹਦੇ ਕੋਲੋਂ ਉਹਦੀ ਸਾਰੀ ਬਚਤ ਲੈ ਕੇ ਉੱਥੋਂ ਚਲੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਖਾਸ ਉਹਨਾਂ ਲੋਕਾਂ ਦੇ ਲਈ ਹੈ ਜੋ ਹਰ ਵੇਲੇ ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਨੇ, ਜ਼ਿਆਦਾ ਸੋਚਦੇ ਨੇ, ਓਵਰਥਿੰਕਿੰਗ ਕਰਦੇ ਨੇ। ਚਿੰਤਾ ਆਪਣੇ ਆਉਣ ਵਾਲੇ ਕੱਲ੍ਹ ਦੀ, ਆਪਣੇ ਬੱਚਿਆਂ ਦੀ, ਘਰ ਪਰਿਵਾਰ ਦੀ ਤੇ ਆਪਣੇ ਕਾਰੋਬਾਰ ਦੀ। ਸੋ ਸਾਧ ਸੰਗਤ ਜੀਓ, ਜੇਕਰ ਤੁਸੀਂ ਵੀ ਆਪਣੇ ਕੱਲ੍ਹ ਬਾਰੇ, ਅੱਜ ਬਾਰੇ, ਆਪਣੇ ਪਰਿਵਾਰ ਬਾਰੇ ਜਾਂ ਆਪਣੇ ਕਾਰੋਬਾਰ ਬਾਰੇ ਹਮੇਸ਼ਾ ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਹੋ, ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਸੋ ਸਾਧ ਸੰਗਤ ਜੀਓ, ਅਸੀਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਚਿੰਤਾਵਾਂ ਬਾਰੇ ਗੁਰਬਾਣੀ ਕੀ ਕਹਿੰਦੀ ਹੈ। ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੋਏ, ਜਲਮੇ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਕਿ ਸਾਧ ਸੰਗਤ ਜੀਓ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਜਿਹਨੇ ਤੁਹਾਨੂੰ ਬਣਾਇਆ ਹੈ, ਤੁਹਾਡੀ ਚਿੰਤਾ ਉਹ ਆਪ ਕਰਦਾ ਹੈ। ਤੁਹਾਡੇ ਕੱਲ੍ਹ ਦੀ, ਤੁਹਾਡੇ ਅੱਜ ਦੀ, ਤੁਹਾਡੇ ਰਿਸ਼ਤਿਆਂ ਦੀ, ਤੁਹਾਡੇ ਕਾਰੋਬਾਰ ਦੀ, ਸਭ ਦੀ ਚਿੰਤਾ ਉਹ ਆਪ ਅਕਾਲ ਪੁਰਖ ਕਰਦਾ ਹੈ। ਇਸੇ ਨਾਲ ਹੀ ਜੁੜੀ ਇੱਕ ਛੋਟੀ ਜਿਹੀ ਸਾਖੀ ਅਸੀਂ ਆਪ ਸਭ ਨਾਲ ਸਾਂਝੀ ਕਰਾਂਗੇ। ਸੋ ਇੱਕ ਵਿਅਕਤੀ ਹੁੰਦਾ ਹੈ, ਉਹ ਆਪਣੇ ਆਪ ਨੂੰ ਬੜਾ ਅਭਾਗਾ ਸਮਝਦਾ ਹੁੰਦਾ, ਬਹੁਤ ਨਾਖੁਸ਼ ਹੁੰਦਾ ਹੈ ਉਹ ਆਪਣੇ ਆਪ ਤੋਂ, ਕਿਉਂਕਿ ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦਾ ਉਹ ਕੰਮ ਕਦੇ ਵੀ ਸਿਰੇ ਨਹੀਂ ਚੜ੍ਹਦਾ, ਪੂਰ ਨਹੀਂ ਚੜ੍ਹਦਾ। ਉਹ ਕੰਮ ਹਮੇਸ਼ਾ ਚਿੰਤਾ ਦੇ ਵਿੱਚ ਡੁੱਬਿਆ ਰਹਿੰਦਾ ਹੈ ਕਿ ਮੇਰਾ ਆਉਣ ਵਾਲਾ ਕੱਲ੍ਹ ਕੀ ਹੋਵੇਗਾ, ਮੇਰੇ ਬੱਚਿਆਂ ਦਾ ਕੀ ਬਣੇਗਾ, ਮੇਰੇ ਰਿਸ਼ਤੇ ਦਾ ਕੀ ਬਣੇਗਾ, ਕਿਉਂਕਿ ਕੰਮ ਨਹੀਂ, ਰੋਜੀ ਰੋਟੀ ਨਹੀਂ ਤਾਂ ਗੁਜ਼ਾਰਾ ਕਿਵੇਂ ਹੋਵੇਗਾ। ਸੋ ਉਹਨੂੰ ਕੋਈ ਸਿਆਣਾ ਵਿਅਕਤੀ ਕਹਿੰਦਾ ਹੈ ਕਿ ਤੂੰ ਮਾਝੇ ਦੀ ਧਰਤੀ ਵੱਲ ਚਲਾ ਜਾ, ਉੱਥੇ ਇੱਕ ਤੀਰਥ ਬਣ ਰਿਹਾ ਹੈ, ਬੜਾ ਇਕੱਠ ਹੁੰਦਾ ਉੱਥੇ, ਬੜਾ ਹਜੂਮ ਹੁੰਦਾ ਉੱਥੇ, ਤੂੰ ਉੱਥੇ ਕੋਈ ਨਾ ਕੋਈ ਕੰਮ ਸ਼ੁਰੂ ਕਰ, ਸੇਵਾ 'ਚ ਹੱਥ ਵਟਾਈ, ਤੇਰਾ ਜ਼ਰੂਰ ਭਲਾ ਹੋਵੇਗਾ। ਉਹ ਉਸੇ ਤਰੀਕੇ ਨਾਲ ਕਰਦਾ ਤੇ ਉਸ ਸਿਆਣੇ ਵਿਅਕਤੀ ਦੀ ਗੱਲ ਮੰਨ ਕੇ ਉਹ ਮਾਝੇ ਦੀ ਧਰਤੀ ਤੇ ਆ ਜਾਂਦਾ ਹੈ, ਅੰਮ੍ਰਿਤਸਰ ਹਰਮੰਦਰ ਸਾਹਿਬ ਵਿਖੇ ਆ ਜਾਂਦਾ ਹੈ। ਉੱਥੇ ਸਰੋਵਰ ਦੀ ਖੁਦਾਈ ਦਾ ਕੰਮ ਚੱਲ ਰਿਹਾ ਸੀ ਉਸ ਵੇਲੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪ ਸੇਵਾ ਦੇ ਵਿੱਚ ਲੱਗੇ ਹੋਏ ਸੀ, ਬੜਾ ਇਕੱਠ ਸੀ ਸੰਗਤ ਦਾ, ਬੜੀ ਹੁੰਮ ਹੁਮਾ ਕੇ ਸੇਵਾ ਕਰ ਰਹੇ ਸੀ ਸਾਰੇ। ਉਹ ਸਰੋਵਰ ਦੇ ਕਿਨਾਰੇ ਛਾਬੜੀ ਲਗਾ ਕੇ ਬੈਠ ਗਿਆ। ਜਦੋਂ ਉੱਥੋਂ ਦੀ ਗੁਰੂ ਰਾਮਦਾਸ ਜੀ ਸੰਗਤ ਨਾਲ ਲੰਘਣ ਲੱਗੇ ਤਾਂ ਉਹਨੇ ਆਪਣੇ ਨਾਲ ਦੇ ਵਿਅਕਤੀ ਤੋਂ ਪੁੱਛਿਆ ਕਿ ਇਹ ਕੌਣ ਹੈ, ਸਾਰੇ ਉਹਨੂੰ ਮੱਥਾ ਟੇਕ ਰਹੇ ਨੇ। ਉਹਨੇ ਕਿਹਾ ਕਿ ਭਾਈ ਇਹ ਹੀ ਤਾਂ ਸਾਡੇ ਗੁਰੂ ਸਾਹਿਬਾਨ ਨੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਜਾਂ ਤੂੰ ਵੀ ਮੱਥਾ ਟੇਕ ਲੈ। ਸੋ ਇਸ ਤਰੀਕੇ ਨਾਲ ਉਹ ਵੀ ਉੱਠ ਕੇ ਜਾਂਦਾ ਹੈ ਤੇ ਮੱਥਾ ਟੇਕਦਾ ਸ਼੍ਰੀ ਗੁਰੂ ਰਾਮਦਾਸ ਜੀ ਨੂੰ, ਮੱਥਾ ਚਰਨਾਂ ਨੂੰ ਛੋਹ ਗਿਆ। ਪਾਤਸ਼ਾਹ ਨੇ ਪੁੱਛਿਆ ਕਿ ਭਾਈ ਕੌਣ ਹੈ, ਪਹਿਲੀ ਵਾਰੀ ਦੇਖਿਆ, ਕੀ ਕਰਨ ਆਇਆ ਇੱਥੇ?
ਉਹ ਅੱਗੋਂ ਜਵਾਬ ਦਿੰਦਾ ਹੈ ਕਿ ਜੀ ਮੈਂ ਇੱਥੇ ਛਾਬੜੀ ਲਗਾਈ ਹੈ, ਉਹ ਦੇਖੋ ਮੇਰੀ ਛਾਬੜੀ। ਅੱਛਾ ਭਾਈ, ਵੇਚਣ ਆਇਆ ਇੱਥੇ? ਹਾਂਜੀ, ਮੈਂ ਰੋਜੀ ਰੋਟੀ ਦੀ ਭਾਲ ਲਈ ਇੱਥੇ ਆਇਆ ਸੀ ਤੇ ਇੱਥੇ ਛਾਬੜੀ ਲਗਾਈ ਹੈ। ਤੇ ਪਾਤਸ਼ਾਹ ਉਹਨੂੰ ਕਹਿੰਦੇ ਨੇ ਕਿ ਦੱਸ ਖਾਂ ਭਲਾ ਕਿੰਨੀ ਬਚਤ ਹੋਈ ਹੈ ਤੈਨੂੰ? ਉਹਨੇ ਦਿਖਾਈ ਕਿ ਆਹ ਦੇਖੋ ਜੀ, ਇੰਨੀ ਬਚਤ ਹੋ ਗਈ। ਪਾਤਸ਼ਾਹ ਉਹਨੂੰ ਕਹਿੰਦੇ ਨੇ ਕਿ ਲਿਆ ਭਾਈ, ਦੇ ਇੱਧਰ, ਇੱਕ ਇੱਕ ਪੈਸੇ ਦੀ ਲੋੜ ਹੈ, ਤੇਰਾ ਪੈਸਾ ਵੀ ਸੇਵਾ 'ਚ ਲਗਾਵਾਂਗੇ, ਕੋਈ ਸਮਾਨ ਆ ਜਾਊਗਾ, ਮਜ਼ਦੂਰਾਂ ਨੂੰ ਪੈਸੇ ਦਿੱਤੇ ਜਾਣਗੇ। ਪਾਤਸ਼ਾਹ ਉਹਦੇ ਕੋਲੋਂ ਉਹਦੀ ਸਾਰੀ ਬਚਤ ਲੈ ਕੇ ਉੱਥੋਂ ਚਲੇ ਜਾਂਦੇ ਨੇ। ਹੁਣ ਰੋਜੀ ਰੋਟੀ ਕਮਾਉਣ ਲਈ ਆਇਆ ਸੀ, ਸਾਰੀ ਰਾਤ ਨਾ ਸੁੱਤਾ, ਚਿੰਤਾ ਨੇ ਖਾ ਲਿਆ ਕਿ ਮੈਂ ਤਾਂ ਇੱਥੇ ਰੋਜੀ ਰੋਟੀ ਕਮਾਉਣ ਲਈ ਆਇਆ ਸੀ, ਪੈਸੇ ਕਮਾਉਣ ਲਈ ਆਇਆ ਸੀ ਤੇ ਮੇਰੇ ਤਾਂ ਆਪਦੇ ਪੈਸੇ ਵੀ ਖੋਹ ਲਏ। ਦੂਜੇ ਦਿਨ ਉਹ ਫੇਰ ਛਾਬੜੀ ਲਗਾਉਂਦਾ ਹੈ ਤੇ ਪਾਤਸ਼ਾਹ ਉੱਥੋਂ ਲੰਘਦਿਆਂ ਉਹਨੂੰ ਆਵਾਜ਼ ਮਾਰ ਕੇ ਪੁੱਛਦੇ ਨੇ ਕਿ ਸੱਜਣਾ ਕਿਵੇਂ ਹੈ, ਕਿੰਨੀ ਬਚਤ ਹੋ ਗਈ? ਤੇ ਉਹ ਪਾਤਸ਼ਾਹ ਨੂੰ ਹੌਲੀ ਜਿਹੇ ਧੀਮੇ ਜਿਹੇ ਆਵਾਜ਼ 'ਚ ਜਵਾਬ ਦਿੰਦਾ ਹੈ ਕਿ ਆਹ ਦੇਖ ਲਓ ਜੀ, ਇੰਨੀ ਬਚਤ ਹੋ ਗਈ। ਪਾਤਸ਼ਾਹ ਉਹਨੂੰ ਕਹਿੰਦੇ ਨੇ, ਲਿਆ ਭਾਈ, ਬਰਕਤਾਂ ਹੋ ਗਈਆਂ, ਇਹਨਾਂ ਪੈਸਿਆਂ ਨੂੰ ਸੇਵਾ 'ਚ ਲਗਾਈਏ, ਬਹੁਤ ਲੋੜ ਹੈ ਇੱਕ ਇੱਕ ਪੈਸੇ ਦੀ। ਮਹਾਰਾਜ ਉੱਥੋਂ ਲੈ ਕੇ ਉਹਦੀ ਬਚਤ ਚਲੇ ਜਾਂਦੇ ਨੇ। ਬੜੀ ਚਿੰਤਾ 'ਚ ਡੁੱਬਿਆ ਰਹਿੰਦਾ ਹੈ ਕਿ ਕੀ ਹੋ ਰਿਹਾ ਮੇਰੇ ਨਾਲ, ਮੈਂ ਇੱਥੇ ਪੈਸੇ ਕਮਾਉਣ ਲਈ ਆਇਆ ਸੀ, ਕਾਰੋਬਾਰ ਅੱਗੇ ਵਧਾਉਣ ਲਈ ਆਇਆ ਸੀ, ਪਰ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ ਮੇਰੇ ਨਾਲ। ਦੋ ਤਿੰਨ ਦਿਨ ਇਸੇ ਤਰ੍ਹਾਂ ਚੱਲਦਾ ਰਿਹਾ, ਬੜੇ ਮਨ 'ਚ ਉਹਨੇ ਫੁਰਨੇ ਫੁਰੇ, ਬੜੀਆਂ ਸੋਚਾਂ ਚਿੰਤਾਵਾਂ 'ਚ ਦਿਨ ਲੰਘਿਆ। ਪਰ ਇੱਕ ਦਿਨ ਐਸਾ ਭਾਣਾ ਵਰਤਿਆ ਕਿ ਪਾਤਸ਼ਾਹ ਨੂੰ ਅੱਗੋਂ ਆਉਂਦਿਆਂ ਵੇਖ ਉਹ ਇੱਕਦਮ ਉੱਠ ਖਲੋਤਾ ਹੋਇਆ ਤੇ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਅੱਜ ਇੰਨੀ ਬਚਤ ਹੋ ਗਈ, ਬਰਕਤਾਂ ਹੋ ਗਈਆਂ, ਆ ਲਓ ਮੇਰੀ ਬਚਤ ਵੀ ਸੇਵਾ 'ਚ ਲਗਾ ਲਓ। ਪਾਤਸ਼ਾਹ ਬੜੇ ਖੁਸ਼ ਹੋਏ, ਮੁਸਕਰਾ ਕੇ ਉਹਨੂੰ ਪੁੱਛਿਆ ਕਿ ਭਾਈ ਸੱਜਣਾ, ਕਿੱਥੋਂ ਆਇਆ ਤੂੰ? ਉਹ ਜਵਾਬ ਦਿੰਦਾ ਹੈ ਕਿ ਮਹਾਰਾਜ ਮੈਂ ਜੇਹਲਮ ਤੋਂ ਆਇਆ। ਤੇ ਕਹਿੰਦੇ ਕੀ ਕਰਨ ਆਇਆ ਸੀ ਇੱਥੇ? ਉਹ ਬੜੇ ਹੌਲੇ ਜਿਹੇ ਜਵਾਬ ਦਿੰਦਾ ਕਿ ਪਾਤਸ਼ਾਹ ਰੋਜੀ ਰੋਟੀ ਕਮਾਉਣ ਲਈ ਆਇਆ ਸੀ। ਪਾਤਸ਼ਾਹ ਉਹਨੂੰ ਪੁੱਛਦੇ ਨੇ ਕਿ ਭਾਈ ਜੇ ਤੂੰ ਰੋਜੀ ਰੋਟੀ ਕਮਾਉਣ ਲਈ ਆਇਆ ਤਾਂ ਫਿਰ ਸਾਨੂੰ ਕਿਉਂ ਦੇ ਰਿਹਾ ਹੈ ਆਪਣੀ ਬਚਤ? ਉਹ ਬੜੀ ਨਿਮਰਤਾ ਦੇ ਨਾਲ ਜਵਾਬ ਦਿੰਦਾ ਹੈ ਕਿ ਪਾਤਸ਼ਾਹ ਹੁਣ ਤੱਕ ਸਿਰਫ ਖੋਹਣ ਦੀ, ਜੋੜਨ ਦੀ ਤੇ ਇਕੱਠਾ ਕਰਨ ਦੀ ਬਿਰਤੀ ਨਾਲ ਚੱਲ ਰਿਹਾ ਸੀ, ਪਰ ਜਦੋਂ ਦੀ ਸੇਵਾ 'ਚ ਆਪਣਾ ਮਨ ਲਗਾਇਆ, ਸੇਵਾ 'ਚ ਦੇਣਾ ਸ਼ੁਰੂ ਕੀਤਾ, ਸੱਚ ਜਾਣਿਓ ਮਹਾਰਾਜ ਬਰਕਤਾਂ ਹੀ ਬਰਕਤਾਂ ਹੋ ਗਈਆਂ, ਮਨ ਬਿਲਕੁਲ ਚਿੰਤਾ ਤੋਂ ਮੁਕਤ ਹੋ ਗਿਆ। ਪਾਤਸ਼ਾਹ ਉਹਨੂੰ ਕਹਿੰਦੇ ਨੇ ਕਿ ਭਾਈ ਇਹੀ ਗੱਲ ਤਾਂ ਅਸੀਂ ਤੈਨੂੰ ਸਮਝਾਉਣਾ ਚਾਹ ਰਹੇ ਸੀ ਕਿ ਤੂੰ ਚਿੰਤਾ ਨਾ ਕਰ, ਕਿਰਤ ਕਰ, ਫਿਕਰ ਉਸ ਅਕਾਲ ਪੁਰਖ ਨੂੰ ਆਪ ਹੈ, ਉਹਨੇ ਆਪ ਤੁਹਾਨੂੰ ਬਣਾਇਆ ਤੇ ਤੁਹਾਡੀ ਰੋਜੀ ਰੋਟੀ ਦੀ, ਤੁਹਾਡੇ ਦਾਣੇ ਪਾਣੀ ਦੀ ਆਪ ਉਹਨੂੰ ਫਿਕਰ ਹੈ।
ਸੋ ਉਹ ਉਹਦੀ ਮਾਇਆ ਜੋ ਦਾਨ ਦਿੱਤੀ ਹੋਈ ਸੀ ਪਾਤਸ਼ਾਹ ਸਮੇਟ ਕੇ ਉਹਨੂੰ ਪੁੱਛਦੇ ਨੇ ਕਿ ਭਾਈ, ਤੇਰਾ ਨਾਂ ਕੀ ਹੈ? ਉਹ ਬੜੀ ਨਿਮਰਤਾ ਪੂਰਵਕ ਹੌਲੇ ਜਿਹੇ ਜਵਾਬ ਦਿੰਦਾ ਹੈ ਕਿ ਮਹਾਰਾਜ, ਸਾਰੇ ਮੈਨੂੰ ਸੇਮਾ ਸੋਮਾ ਕਹਿ ਕੇ ਪੁਕਾਰਦੇ ਨੇ। ਪਾਤਸ਼ਾਹ ਉਹਨੂੰ ਕਹਿੰਦੇ ਨੇ ਕਿ ਭਾਈ, ਕੋਈ ਸੇਮਾ ਸੋਮਾ ਨਹੀਂ, ਨਾਨਕ ਨੇ ਤੈਨੂੰ ਸੋਮੇ ਸ਼ਾਹ ਬਣਾ ਦਿੱਤਾ ਹੈ। ਸੋ ਸਾਧ ਸੰਗਤ ਜੀਓ, ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਕਿ ਚਿੰਤਾ ਦੀ ਜਗ੍ਹਾ ਜੇਕਰ ਚਿੰਤਨ ਬਣ ਜਾਵੇ ਤਾਂ ਸੋਮਾ ਵੀ ਸੋਮੇ ਸ਼ਾਹ ਬਣ ਜਾਂਦਾ ਹੈ, ਤੇ ਜੇਕਰ ਸ਼ਾਹੂਕਾਰ ਵੀ ਸਾਰਾ ਦਿਨ ਚਿੰਤਾ ਦੇ ਵਿੱਚ ਡੁੱਬਾ ਰਹੇ ਤਾਂ ਉਹ ਵੀ ਭਿਖਾਰੀਆਂ ਦੀ ਕਤਾਰ ਦੇ ਵਿੱਚ ਆ ਜਾਂਦਾ ਹੈ। ਸੋ ਇਸ ਤਰੀਕੇ ਨਾਲ ਪਾਤਸ਼ਾਹ ਸੋਮੇ ਸ਼ਾਹ ਬਾਰੇ ਲਿਖਦੇ ਨੇ ਕਿ ਸੋਮਾ ਸ਼ਾਹ ਗੁਰੂ ਕਾ ਸ਼ਾਹ, ਤੀਸਰਾ ਕਿਹਾ ਕਿ ਬੇਪਰਵਾਹ। ਸੋ ਸਾਧ ਸੰਗਤ ਜੀਓ, ਇਸ ਤਰੀਕੇ ਨਾਲ ਉਸ ਅਕਾਲ ਪੁਰਖ ਦੀ ਮਿਹਰ ਨਾਲ ਸੋਮੇ ਤੋਂ ਉਹ ਫਿਰ ਸੋਮੇ ਸ਼ਾਹ ਬਣ ਗਿਆ। ਐਸੀ ਮਿਹਰ ਹੋਈ ਸੋਮੇ ਸ਼ਾਹ ਤੇ ਉਸ ਅਕਾਲ ਪੁਰਖ ਪਰਮਾਤਮਾ ਦੀ ਕਿ ਉਸ ਦੇ ਘਰ ਬਰਕਤਾਂ ਦੇ ਅੰਬਾਰ ਲਗਾ ਦਿੱਤੇ। ਭਾਈ ਸੋਮੇ ਸ਼ਾਹ ਦਾ ਪੁੱਤਰ ਭਾਈ ਰਾਮ ਸ਼ਾਹ, ਉਹਨੂੰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮੰਜੀ ਬਖਸ਼ੀ, ਪ੍ਰਚਾਰਕ ਥਾਪਿਆ। ਤੇ ਭਾਈ ਰਾਮ ਸ਼ਾਹ ਦੇ ਪੋਤਰੇ ਭਾਈ ਮਿਹਰ ਸ਼ਾਹ ਨੂੰ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਬਾਰੇ ਕਿਹਾ ਕਿ ਬਖਸ਼ੰਦ ਫਰਜ਼ੰਦ, ਕਿ ਸਾਡਾ ਬਖਸ਼ਿਆ ਹੋਇਆ ਆਪਣਾ ਪੁੱਤਰ। ਸੋ ਸਾਧ ਸੰਗਤ ਜੀਓ, ਜਦੋਂ ਤੱਕ ਚਿੰਤਾ ਸੀ ਉਦੋਂ ਤੱਕ ਸਿਰਫ ਮਨ ਨੂੰ ਬੇਚੈਨੀ ਸੀ ਤੇ ਕੋਈ ਬਰਕਤ ਨਹੀਂ ਸੀ, ਪਰ ਜਦੋਂ ਚਿੰਤਨ ਸ਼ੁਰੂ ਹੋ ਗਿਆ ਤਾਂ ਬਰਕਤਾਂ ਦੇ ਅੰਬਾਰ ਲੱਗ ਗਏ, ਢੇਰ ਲੱਗ ਗਏ। ਸੋ ਸਾਧ ਸੰਗਤ ਜੀਓ, ਪਾਤਸ਼ਾਹ ਇਹੀ ਸਮਝਾਉਣਾ ਚਾਹ ਰਹੇ ਨੇ ਕਿ ਚਿੰਤਾ ਉਸ ਅਕਾਲ ਪੁਰਖ ਵਾਹਿਗੁਰੂ ਤੇ ਛੱਡ ਕੇ ਸਿਰਫ ਸੇਵਾ, ਸਤਸੰਗ, ਸਿਮਰਨ 'ਚ ਆਪਣਾ ਮਨ ਲਗਾ ਕੇ ਰੱਖੋ ਤੇ ਕਿਰਤ ਕਰਨ 'ਚ ਵਿਸ਼ਵਾਸ ਕਰੋ, ਬਰਕਤਾਂ ਆਪ ਉਸ ਅਕਾਲ ਪੁਰਖ ਨੇ ਦੇਣੀਆਂ ਨੇ। ਸੋ ਸਤ ਸੰਗਤ ਜੀਓ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਚੰਗੀ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।